ਵਿਧਾਨ ਸਭਾ ਹਲਕਾ kapurthala ਤੋਂ ਵਿਧਾਇਕ rana gurjit singh ਵੱਲੋਂ ਸ਼ਹਿਰ ਦੇ ਵਾਰਡ ਨੰਬਰ ਇੱਕੀ ਦੇ ਵਿੱਚ ਡੇਰਾ ਜੱਗੂ ਸ਼ਾਹ ਵਿਖੇ ਪੀਣ ਵਾਲੇ ਸਾਫ਼ ਪਾਣੀ ਦੇ ਪੰਪ ਦਾ ਉਦਘਾਟਨ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਰਾਹਤ ਮਿਲ ਸਕੇਗੀ। ਇਸ ਵਾਰਡ ਅਤੇ ਨਾਲ ਲੱਗਦੇ ਵਾਰਡਾਂ ਦੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਦਿੱਕਤ ਤੋਂ ਰਾਹਤ ਮਿਲੇਗੀ। ਇਸ ਦੌਰਾਨ ਵਿਧਾਇਕ rana gurjit singh ਨੇ ਕਿਹਾ ਕਿ ਆਉਂਦੇ ਸਮੇਂ ਦੇ ਵਿੱਚ ਹੋਰ ਵਾਰਡਾਂ ਦੇ ਵਿੱਚ ਵੀ ਰਹਿੰਦੇ ਪਾਣੀ ਦੇ ਪੰਪਾਂ ਨੂੰ ਚਾਲੂ ਕਰਵਾਇਆ ਜਾਵੇਗਾ। ਇਸ ਦੌਰਾਨ ਵਾਰਡ ਨੰਬਰ ਇੱਕੀ ਦੇ ਲੋਕਾਂ ਵੱਲੋਂ ਸਮੱਸਿਆ ਤੋਂ ਰਾਹਤ ਮਿਲਣ ਉੱਤੇ ਵਿਧਾਇਕ ਦਾ ਧੰਨਵਾਦ ਵੀ ਕੀਤਾ ਗਿਆ।
ਇਹ ਪਾਣੀ ਲਈ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਟਿਊਬਵੈੱਲ ਲਾ ਦਿੱਤਾ ਸੀ ਤੇ ਫਿਰ ਕਈ ਪਰੇਸ਼ਾਨੀਆਂ ਆਈਆਂ। ਕੁਛ ਤੇ ਪ੍ਰਸ਼ਾਸਨਿਕ ਸੀਗੀਆਂ, ਬਾਈ ਦੇ ਬਾਅਦ ਕੰਮ ਨਹੀਂ ਕਰਨਾ ਚਾਹੁੰਦੇ ਸੀਗੇ, ਫਿਰ ਟੈਕਨੀਕਲ ਹਿੱਚ ਵੀ ਸੀ। ਮੈਂ ਸਮਝਦਾ ਵਾਰਡ ਨੰਬਰ ਇੱਕੀ ਦੇ ਸਾਡੇ ਜਿਹੜੇ ਐਮ ਸੀ ਆ ਅਹ ਪਾਲਾ ਵਾਲੀਆ ਜੀ, ਉਹਨਾਂ ਨੇ ਇਹ ਹਾਈ ਕੋਰਟ ਤੇ ਕੇਸ ਲੜਿਆ ਔਰ ਜਨਹਿਤ ਦੇ ਵਿੱਚ ਅਹ, ਇਹ ਥੋੜਾ ਜਿਹਾ ਅਮ, ਅੱਗੇ ਹੋ ਕੇ ਇਹਨਾਂ ਨੇ ਬੁਰਾਈ ਵੀ ਲਈ ਲੋਕਾਂ ਦੀ, ਲੇਕਿਨ ਅੱਜ ਇਹਦੇ ਨਾਲ ਕਰੀਬ ਕਰੀਬ ਤਿੰਨ ਹਜ਼ਾਰ ਲੋਕਾਂ ਨੂੰ ਇਸ ਟਿਊਬਵੈੱਲ ਦਾ ਫਾਇਦਾ ਹੋਏਗਾ। ਔਰ ਤਰਸੇਮ ਲਾਲ ਜੀ ਦਾ ਵਾਰਡ ਵੀ ਇਹਦੇ ਨਾਲ ਜੁੜਦਾ, ਸਾਡੇ ਛਿੰਦਾ ਵਾਲੀਆ ਜੀ, ਨਵ ਨਵ ਨਵਤੇਜ ਵਾਲੀਆ, ਉਹਨਾਂ ਦੇ ਵਾਰਡ ਨੂੰ ਵੀ ਇੱਥੋਂ ਪਾਣੀ ਜਾਏਗਾ। ਸੋ ਕੁੱਲ ਮਿਲਾ ਕੇ ਅਗਰ ਵੇਖਿਆ ਜਾਵੇ, ਇਹ ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਚਾਲੂ ਹੋ ਜਾਣਾ ਚਾਹੀਦਾ ਸੀ, ਲੇਕਿਨ ਉਹ ਰੁਕ ਗਿਆ, ਕਾ- ਕਈ ਕਾਰਨ ਰਹੇ ਉਹਦੇ। ਪਾਲਾ ਜੀ ਦੀ ਹਿੰਮਤ ਹੈ, ਉਹ ਲੋਕਾਂ ਨੂੰ ਸੁਵਿਧਾ ਮਿਲੇਗੀ।
ਸਾਨੂੰ ਬਹੁਤ ਦਿੱਕਤ ਸੀਗੀ ਪਾਣੀ ਦੀ, ਬਹੁਤ ਜ਼ਿਆਦਾ। ਤੇ ਸਾਡੇ ਐਮਸੀ ਸਾਹਿਬ ਆ, ਇਹਨਾਂ ਦੀ ਬਦੌਲਤ, rana gurjit singh ਦੀ ਬਦੌਲਤ ਸਾਨੂੰ ਇਹ ਪਾਣੀ ਦਾ ਸਮੱਸਿਆ ਸਾਡੀ ਦੂਰ ਹੋ ਗਈ ਹੈ। ਇਹ ਬਹੁਤ ਖੁਸ਼ੀ ਹੈ ਜੀ ਸਾਨੂੰ, ਤੋ ਧੰਨਵਾਦ ਹੈ ਜੀ ਇਹਨਾਂ ਦਾ।
ਪਾਣੀ ਪਾਣੀ ਪਹਿਲੇ ਆਉਂਦਾ ਹੀ ਨਹੀਂ ਸੀ ਇੱਥੇ?
ਸਰ, ਆਂਦਾ ਹੀ ਨਾ ਆਇਆ ਵਰਗਾ ਸੀਗਾ ਬਸ। ਹਾਂ, ਟੁੱਲੂ ਪੰਪ ਲਾ ਕੇ ਕਿਤੇ ਪਾਣੀ ਆਉਣਾ ਵੀ ਗਰਮ ਐ ਜੇ ਆ ਗਿਆ ਕਿਤੇ, ਤੋਂ ਬਹੁਤ ਦਿੱਕਤ ਸੀਗੀ ਜੀ।
ਤੇ ਇਹ ਕਿੰਨੀ ਕੁ ਕਿ- ਇਹ ਇਸ ਮਹੱਲੇ ਦੀ ਕਿੰਨੀ ਆਬਾਦੀ ਹੈ?
ਆਬਾਦੀ ਤੋਂ
ਛੇ
ਗਿਆਰਾਂ ਬਾਰਾਂ ਸੌ ਪਲੱਸ ਹੋਣੀ।
ਠੀਕ, ਤੇ ਫਿਰ ਪਾਣੀ ਆਉਂਦਾ ਨਹੀਂ, ਉਹ ਪਾਣੀ ਕਿੱਥੋਂ ਲੈ ਕੇ ਆਉਂਦੇ ਸੀਗੇ?
ਸਰ, ਜਿੱਦਾਂ ਮੋਟਰਾਂ ਮੋਟਰਾਂ ਲੱਗੀਆਂ ਸੀਗੀਆਂ, ਉੱਥੋਂ ਪਾਣੀ ਆਣਾ, ਤੋਂ ਬਹੁਤ ਦਿੱਕਤ ਸੀਗੀ ਜੀ।
ਹਾਂ ਹਾਂ ਹਾਂ। ਅੱਜ ਕਿੱਦਾਂ ਮਹਿਸੂਸ ਹੋ ਰਿਹਾ ਕਿ ਅੱਜ?
ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਸਰ।
ਹਾਂ ਹਾਂ।